ਸਾਰਾ ਪ੍ਰਦੇਸ਼ ਇਸ ਵੇਲੇ ਪਰੇਸ਼ਾਨ ਹੈ ਔਰ ਜਿਹੜੀ ਸਰਕਾਰ ਹੈ ਉਹ ਪੂਰੀ ਤਰ੍ਹਾਂ ਤੇ ਦਿਸ਼ਾਹੀਨ ਹੈ।
ਵਸਿਸ਼ਟ ਜੀ, ਯੁੱਧ ਨਸ਼ਾ ਵਿਰੁੱਧ ਜੋ ਮੁਹਿੰਮ ਚਲਾਈ ਜਾ ਰਹੀ ਹੈ, ਉਹ ਤੇ ਤੁਹਾਡਾ ਕੀ ਪ੍ਰਤੀਕਰਮ?
ਦੇਖੋ, ਨਸ਼ਿਆਂ ਦੀ ਜਿਹੜੀ ਮੁਹਿੰਮ ਹੈਗੀ ਹੈ, ਉਹਦੇ ਨਾਲ ਜੇ ਨਸ਼ੇ ਛੁੱਟਦੇ ਹੁੰਦੇ ਤੇ ਹਿੰਦੁਸਤਾਨ ਦੇ ਵਿੱਚ ਕੋਈ ਵੀ ਬੰਦਾ ਨਸ਼ੇੜੀ ਨਾ ਹੁੰਦਾ, ਅਲਕੋਹਲਿਕ ਨਾ ਹੁੰਦਾ। ਦੇਖੋ, ਮਾਨ ਸਾਹਿਬ ਕਹਿ ਰਹੇ ਨੇ ਜੋ 70 ਸਾਲ ਨਹੀਂ ਕਰ ਪਾਏ, ਅਸੀਂ ਉਹ 3 3.5 ਸਾਲ ਚ ਕਰ ਰਹੇ ਹਾਂ। ਬਿਲਕੁਲ ਸੱਚ ਕਹਿ ਰਹੇ ਨੇ। ਜਿੰਨਾ ਕਰਜ਼ਾ ਪਿਛਲੇ 70 ਸਾਲ ਚੜਿਆ ਸੀ, ਓਨਾ ਕਰਜ਼ਾ ਉਹਨਾਂ ਨੇ 3.5 ਸਾਲ ਚ ਚੜ੍ਹਾ ਦਿੱਤਾ ਪੰਜਾਬ ਦੇ ਉੱਤੇ।
ਜੀ ਜੀ
ਇਹ ਜਿਹੜੀਆਂ ਮੋਮੋ ਠੱਗਣੀਆਂ ਸਰਕਾਰ ਕਰ ਰਹੀ ਹੈ ਔਰ ਸੋਚਦੀ ਹੈ ਕਿ ਆਪਾਂ ਲੋਕਾਂ ਨੂੰ ਠੱਗ ਲਵਾਂਗੇ। ਦੇਖੋ, ਇੱਕ ਵਾਰੀ ਤਾਂ ਹਰ ਕੋਈ ਵਿਸ਼ਵਾਸ ਕਰ ਲੈਂਦਾ ਪਰ ਦੂਜੀ ਵਾਰ ਕਿਸੇ ਨੂੰ ਮੂਰਖ ਬਣਾਉਣਾ ਬੜਾ ਔਖਾ ਕੰਮ ਹੈ।
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਤੇ ਵੱਖ-ਵੱਖ ਪਾਰਟੀਆਂ ਵੱਲੋਂ ਸਵਾਲੀਆ ਨਿਸ਼ਾਨ ਚੁੱਕੇ ਜਾ ਰਹੇ ਨੇ, ਚਾਹੇ ਉਹ ਲੈਂਡ ਪੂਲਿੰਗ ਦਾ ਮੁੱਦਾ ਹੋਵੇ ਤੇ ਚਾਹੇ ਉਹ ਯੁੱਧ ਨਸ਼ੇ ਵਿਰੁੱਧ ਦੀ ਮੁਹਿੰਮ ਹੋਵੇ। ਕੀ ਪੰਜਾਬ ਸਰਕਾਰ ਵਾਕਈ ਪੰਜਾਬ ਦੇ ਲੋਕਾਂ ਦੇ ਵਾਅਦਿਆਂ ਤੇ ਖਰੀ ਨਹੀਂ ਉਤਰੀ? ਸੋ ਪੰਜਾਬ ਦੇ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਬੀਜੇਪੀ ਤੋਂ ਮੋਹਾਲੀ ਦੇ ਜ਼ਿਲ੍ਹਾ ਪ੍ਰਧਾਨ ਸੰਜੀਵ ਵਸ਼ਿਸ਼ਟ ਜੀ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਜੀ ਹਾਂ, thank you ਜੀ, thank you very much.
Sir, ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ?
ਦੇਖੋ, ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਬਾਰੇ ਰਾਜਨੀਤਿਕ ਵਿਅਕਤੀ ਹੋਣ ਦੇ ਨਾਤੇ ਮੈਂ ਤਾਂ ਜਿਹੜੀ ਟਿੱਪਣੀ ਕਰਦਾ ਹੀ ਕਰਦਾ, ਪਰ ਜੇ ਤੁਸੀਂ ਆਮ ਇੱਕ ਸੜਕ ਤੇ ਜਾਂਦੇ ਹੋਏ ਕਿਸੇ ਵਿਅਕਤੀ ਨੂੰ ਪੁੱਛੋ ਕਿ ਜਿਹੜਾ 2022 ਵਿੱਚ ਉਹਨਾਂ ਨੇ ਪੰਜਾਬ ਦੇ ਭਵਿੱਖ ਨੂੰ, ਸੁਪਨੇ ਨੂੰ ਦੇਖ ਕੇ ਇੱਕ ਚੋਣਾਂ ਦੇ ਵਿੱਚ ਇੱਕ ਜਨਮਤ ਦਿੱਤਾ ਸੀਗਾ, ਉਹਦੇ ਬਾਰੇ ਉਹ ਕੀ ਸੋਚਦੇ ਨੇ? ਸਾਰਾ ਪ੍ਰਦੇਸ਼ ਇਸ ਵੇਲੇ ਪਰੇਸ਼ਾਨ ਹੈ ਔਰ ਜਿਹੜੀ ਸਰਕਾਰ ਹੈ ਉਹ ਪੂਰੀ ਤਰ੍ਹਾਂ ਤੇ ਦਿਸ਼ਾਹੀਨ ਹੈ। ਸੋ ਲੋਕੀ ਦੁਖੀ ਨੇ, ਲੋਕੀ ਮੌਨ ਨੇ ਔਰ 18 ਮਹੀਨੇ ਬਾਅਦ ਜਦੋਂ ਵਿਧਾਨ ਸਭਾ ਦੇ ਚੋਣ ਹੋਣਗੀਆਂ, ਉਦੋਂ ਜਿਹੜੀਆਂ ਲੋਕਾਂ ਦਾ ਮੌਨ ਹੈ ਉਹ ਤੁਹਾਨੂੰ ਪਤਾ ਲੱਗੇਗਾ ਕਿ ਕੀ ਕੀ ਜਵਾਬ ਦਿੰਦਾ।
ਪਰ ਸਰ, ਮਾਨ ਸਾਹਿਬ ਕਹਿ ਰਹੇ ਨੇ ਕਿ ਜੋ ਦੂਸਰੀਆਂ ਪਾਰਟੀਆਂ 70 ਸਾਲ 'ਚ ਨਹੀਂ ਕਰ ਸਕੀਆਂ, ਉਹ ਅਸੀਂ 3.5 ਸਾਲ 'ਚ ਕਰਤਾ। ਉਹਨਾਂ ਵੱਲੋਂ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਾ ਵਿਰੁੱਧ ਤੇ ਤੁਹਾਡਾ ਕੀ ਪ੍ਰਤੀਕਰਮ ਹੈ?
ਦੇਖੋ, ਮਾਨ ਸਾਹਿਬ ਕਹਿ ਰਹੇ ਨੇ ਜੋ 70 ਸਾਲ ਨਹੀਂ ਕਰ ਪਾਏ, ਅਸੀਂ ਉਹ 3 3.5 ਸਾਲ ਚ ਕਰ ਰਹੇ ਹਾਂ। ਬਿਲਕੁਲ ਸੱਚ ਕਹਿ ਰਹੇ ਨੇ। ਜਿੰਨਾ ਕਰਜ਼ਾ ਪਿਛਲੇ 70 ਸਾਲ ਚੜਿਆ ਸੀ, ਓਨਾ ਕਰਜ਼ਾ ਉਹਨਾਂ ਨੇ 3.5 ਸਾਲ ਚ ਚੜ੍ਹਾ ਦਿੱਤਾ ਪੰਜਾਬ ਦੇ ਉੱਤੇ।
ਜੀ ਜੀ
ਜੋ ਨਸ਼ਿਆਂ ਦੇ ਹਾਲਾਤ ਅੱਜ ਤੋਂ 3.5 ਸਾਲ ਪਹਿਲੇ ਸੀਗੇ, ਉਹ ਤੋਂ ਬਦਤਰ ਹੋ ਗਏ ਇਹਨਾਂ 3.5 ਸਾਲਾਂ ਦੇ ਵਿੱਚ। ਜਿਹੜੀ ਬੇਰੁਜ਼ਗਾਰੀ ਅੱਜ ਤੋਂ ਪਿੱਛੇ ਪਹਿਲੇ ਸੀਗੀ, 3.5 ਸਾਲ ਪਹਿਲੇ, ਉਹ ਵੀ ਲਗਭਗ ਡਬਲ ਹੋ ਗਈ ਆਉਣ ਵਾਲੇ ਇਹਨਾਂ 3.5 ਸਾਲਾਂ 'ਚ। ਸੋ ਮਾਨ ਸਾਹਿਬ ਦੀ ਗੱਲ ਵਿੱਚ ਕੋਈ ਝੂਠ ਨਹੀਂ ਕਿ ਜਿਹੜਾ ਕੰਮ ਪਹਿਲੀਆਂ ਸਰਕਾਰਾਂ 70 ਸਾਲ 'ਚ ਨਹੀਂ ਕਰ ਪਾਈਆਂ, ਜਿਹੜਾ ਪੰਜਾਬ ਦਾ ਭੱਠਾ ਪਹਿਲੀਆਂ ਸਰਕਾਰਾਂ 70 ਸਾਲ 'ਚ ਨਹੀਂ ਬਿਠਾ ਪਾਈਆਂ, ਉਹ ਇਹਨਾਂ ਨੇ 3.5 ਸਾਲਾਂ ਦੇ ਵਿੱਚ ਕਰ
ਵਸਿਸ਼ਟ ਜੀ, ਯੁੱਧ ਨਸ਼ਾ ਵਿਰੁੱਧ ਜੋ ਮੁਹਿੰਮ ਚਲਾਈ ਜਾ ਰਹੀ ਹੈ, ਉਹ ਤੇ ਤੁਹਾਡਾ ਕੀ ਪ੍ਰਤੀਕਰਮ ਹੈ?
ਦੇਖੋ, ਨਸ਼ਿਆਂ ਦੀ ਜਿਹੜੀ ਮੁਹਿੰਮ ਹੈਗੀ ਆ, ਉਹਦੇ ਨਾਲ ਜੇ ਨਸ਼ੇ ਛੁੱਟਦੇ ਹੁੰਦੇ ਤੇ ਹਿੰਦੁਸਤਾਨ ਦੇ ਵਿੱਚ ਕੋਈ ਵੀ ਬੰਦਾ ਨਸ਼ੇੜੀ ਨਾ ਹੁੰਦਾ, ਅਲਕੋਹਲਿਕ ਨਾ ਹੁੰਦਾ।
ਜੀ।
ਬਿਆਨਬਾਜ਼ੀ ਦੇਣ ਨਾਲ, ਲੈਕਚਰਬਾਜ਼ੀ ਦੇਣ ਨਾਲ, ਕੈਂਪ ਲਾਉਣ ਦੇ ਨਾਲ ਜੇ ਨਸ਼ੇ ਪੰਜਾਬ ਚੋਂ ਖਤਮ ਹੁੰਦੇ ਹੋਣ ਜਾਂ ਦੇਸ਼ ਚੋਂ ਖਤਮ ਹੁੰਦੇ ਹੋਣ, ਤਾਂ ਇਹ ਤਾਂ ਇੱਕ ਸੈਕਿੰਡ ਦਾ ਕੰਮ ਹੈ, ਕੋਈ ਵੀ ਕਰ ਦੇਗਾ। ਨਸ਼ੇ ਖਤਮ ਕਰਨੇ ਆ ਤੇ ਬੇਰੋਜ਼ਗਾਰੀ ਨੂੰ ਖਤਮ ਕਰਨਾ ਪਏਗਾ, ਲੋਕਾਂ ਨੂੰ ਰੋਜ਼ਗਾਰ ਦੇਣਾ ਪਏਗਾ। ਆਦਮੀ ਨਸ਼ੇ ਕਿਸ ਵੇਲੇ ਕਰਦਾ? ਆਦਮੀ ਨਸ਼ੇ ਉਸ ਵੇਲੇ ਕਰਦਾ ਜਦੋਂ ਬੰਦੇ ਕੋਲ ਕੋਈ ਕੰਮ ਨਹੀਂ ਹੁੰਦਾ, ਬੰਦਾ ਵਿਹਲੜ ਹੁੰਦਾ, ਬੰਦਾ ਫਰਸਟ੍ਰੇਟ ਹੁੰਦਾ। ਜਦੋਂ ਫਰਸਟ੍ਰੇਟ ਹੁੰਦਾ ਤੇ ਫਿਰ ਬੰਦਾ ਕੋਈ ਨਾ ਕੋਈ ਪੁੱਠਾ ਕੰਮ ਕਰਦਾ, ਭਾਵੇਂ ਨਸ਼ੇ ਕਰੇ, ਭਾਵੇਂ ਅਵਾਰਾਗਰਦੀ ਕਰੇ, ਭਾਵੇਂ ਗੈਂਗਸਟਰਵਾਦ ਕਰੇ, ਭਾਵੇਂ ਲੁੱਟਾਂ ਖੋਹਾਂ ਕਰੇ। ਸੋ ਪਿਛਲੇ 3.5 ਸਾਲਾਂ 'ਚ ਜੋ ਬੇਰੋਜ਼ਗਾਰੀ ਦੇ ਹਾਲਾਤ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਬਣੇ ਹੋਏ ਨੇ, ਉਹਨਾਂ ਨੂੰ ਦੇਖਦੇ ਹੋਏ ਇਹ ਕੈਂਪਾਂ ਲਾਉਣ ਦੇ ਨਾਲ ਜੇ ਪੰਜਾਬ ਦੇ ਨਸ਼ੇ ਕਹਿਣਗੇ ਖਤਮ ਕਰ ਦੇਵਾਂਗੇ, ਜਾਂ ਚਾਰ ਨਸ਼ੇ ਵੇਚਣ ਵਾਲਿਆਂ ਨੂੰ ਫੜ ਕੇ ਕਹਿ ਦੇਵਾਂਗੇ ਕਿ ਨਸ਼ੇ ਖਤਮ ਹੋ ਗਏ, ਕਰ ਕੀ ਰਹੀ ਹੈ ਪੰਜਾਬ ਸਰਕਾਰ? ਪੰਜਾਬ ਸਰਕਾਰ ਜਿਹੜੇ ਮੁੰਡੇ ਇਸ ਵੇਲੇ ਨਸ਼ੇ ਕਰਦੇ ਸੀਗੇ, ਉਹਨਾਂ ਨੂੰ ਚੱਕ ਚੱਕ ਕੇ ਅੰਦਰ ਪਾਈ ਜਾ ਰਹੇ ਨੇ। ਹਾਂਜੀ, ਜਿੱਦਣ ਉਹ ਬਾਹਰ ਆਣਗੇ, ਨਸ਼ਿਆਂ ਦੀ ਲਤ ਉਹਨਾਂ ਨੂੰ ਹੈਗੀ ਆ, ਦੁਬਾਰਾ ਸ਼ੁਰੂ ਹੋ ਜਾਣਗੇ। ਸੋ ਕੁੱਲ ਮਿਲਾ ਕੇ ਸਰਕਾਰ ਮੋਮੋ ਠੱਗਣੀਆਂ ਕਰ ਰਹੀ ਹੈ ਔਰ ਸੋਚਦੀ ਹੈ ਕਿ ਅਸੀਂ ਲੋਕਾਂ ਨੂੰ ਮੂਰਖ ਬਣਾ ਲਵਾਂਗੇ। ਪੰਜਾਬ ਦੇ ਲੋਕ ਭੋਲੇ ਨੇ। ਪੰਜਾਬ ਦੇ ਲੋਕਾਂ ਨੇ ਭੋਲੇਪਨ ਦੇ ਵਿੱਚ ਆਮ ਆਦਮੀ ਸਰਕਾਰ ਨੂੰ ਇੱਕ ਮੌਕਾ 2022 ਚ 92 ਵਿਧਾਇਕ ਬਣਾ ਕੇ ਦੇ ਦਿੱਤਾ ਹੈ। ਪਰ ਤੁਸੀਂ ਚੋਣਾਂ ਕਰਾ ਕੇ ਦੇਖੋ, ਤੁਹਾਨੂੰ ਪਤਾ ਲੱਗ ਜਾਊਗਾ ਕਿ ਅਸਲੀਅਤ ਕੀ ਹੈ।
ਪਰ ਮਾਨ ਸਾਹਿਬ ਕਹਿੰਦੇ ਨੇ ਕਿ ਲੋਕਾਂ ਦਾ ਅਸੀਂ ਵਹਿਮ ਦੂਰ ਕਰਦੇ, ਲੋਕ ਕਹਿੰਦੇ ਸੀ ਕਿ ਵੱਡੇ ਮਗਰਮੱਛ ਨੂੰ ਹੱਥ ਨਹੀਂ ਪੈਂਦਾ ਸੀ, ਉਹ ਵੀ ਪਾਇਆ। ਬਿਕਰਮ ਮਜੀਠੀਆ ਸਾਹਿਬ ਦੀ ਗ੍ਰਿਫਤਾਰੀ ਕਿਵੇਂ ਦੇਖਦੇ ਹੋ?
ਦੇਖੋ, ਮੈਂ ਇਸ ਵਿਸ਼ੇ ਤੇ ਸ਼ਾਇਦ ਟਿੱਪਣੀ ਕਰਨ ਤੋਂ ਗੁਰੇਜ਼ ਕਰਦਾ, ਪਰ ਮਾਨ ਸਾਹਿਬ ਦੀ ਸਰਕਾਰ ਨੇ ਜੇ ਬਿਕਰਮ ਮਜੀਠੀਆ ਤੇ ਕੇਸ ਡਰੱਗਸ ਦਾ ਪਾਇਆ ਹੁੰਦਾ ਜਾਂ ਚਾਰਜ ਸ਼ੀਟ ਜਾਂ ਚਲਾਨ ਡਰੱਗਸ ਦਾ ਪੇਸ਼ ਕਰਦੇ, ਫੇਰ ਤੇ ਮੈਂ ਮੰਨਦਾ ਕਿ ਇਹਨਾਂ ਨੇ ਮਜੀਠੀਆ ਸਾਹਿਬ ਨੂੰ ਠੀਕ ਤਰੀਕੇ ਨਾਲ ਹੱਥ ਪਾਇਆ। ਰੌਲਾ ਪਾਤਾ ਕਿ ਡਰੱਗ ਕੇਸ ਹੈ, FIR ਬਾਅਦ ਚੋਂ ਡਿਸਪ੍ਰੋਪੋਰਸ਼ਨੇਟ ਅਸੈਟਸ ਦੀ, DA ਦੇ ਕੇਸ ਦੀ ਦਿਖਦੀ ਫਿਰਦੀ ਆ। ਸੋ ਕੁੱਲ ਮਿਲਾ ਕੇ ਲੋਕਾਂ ਨੂੰ ਭ੍ਰਮਿਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। 3.5 ਸਾਲ ਪਹਿਲੇ ਕੁਛ ਨਹੀਂ ਕੀਤਾ, ਇਸ ਤੋਂ ਪਹਿਲੇ ਕਾਂਗਰਸ ਦੀ ਸਰਕਾਰ ਸੀ, ਉਹਨਾਂ ਨੇ 5 ਸਾਲ ਕੁਛ ਨਹੀਂ ਕੀਤਾ। 8.5 ਸਾਲ ਬਾਅਦ ਤੁਸੀਂ ਫੇਰ ਜਦੋਂ ਚੋਣ ਲਾਗੇ ਆਵੇ, ਤੁਸੀਂ ਇਹੋ ਜਿਹਾ ਰੌਲਾ ਪਾਓ ਤੇ ਲੋਕ ਮੂਰਖ ਨਹੀਂ ਹੈ। ਸੋ ਜੋ ਵੀ ਫੈਸਲਾ ਆਏਗਾ ਉਹ ਸਾਨੂੰ ਸਾਰਿਆਂ ਨੂੰ, ਦੇਖੋ, ਸਰਕਾਰ ਦੀ ਜ਼ੀਰੋ ਟੋਲਰੈਂਸ ਹੋਣੀ ਚਾਹੀਦੀ ਆ। ਮੈਂ ਇੱਥੇ ਸਿਰਫ ਇੱਕ ਛੋਟਾ ਜਿਹਾ ਕੰਪੈਰੀਜ਼ਨ ਲੈ ਕੇ ਆਨਾ ਪੰਜਾਬ ਦਾ ਤੇ ਯੂਪੀ ਦਾ। 7 ਸਾਲ ਪਹਿਲੇ ਪੰਜਾਬ ਦੇ ਹਾਲਾਤ ਔਰ ਯੂਪੀ ਦੇ ਹਾਲਾਤ, ਉਹਨਾਂ 'ਚ ਜ਼ਮੀਨ ਅਸਮਾਨ ਦਾ ਫਰਕ ਸੀ। ਜਿਹੜਾ ਗੈਂਗਸਟਰਵਾਦ ਹਿੰਦੁਸਤਾਨ 'ਚ ਸਭ ਤੋਂ ਚਰਮ ਸੀਮਾ ਸੀ, ਉਸ ਵੇਲੇ 7 ਸਾਲ 8 ਸਾਲ ਪਹਿਲੇ ਯੂਪੀ ਦੇ ਵਿੱਚ ਸੀ। ਜਿਹੜਾ ਬੇਰੋਜ਼ਗਾਰੀ ਚਰਮ ਸੀਮਾ ਤੇ ਸੀਗੀ, ਉਹ ਯੂਪੀ 'ਚ ਸੀ। ਜਿਹੜੀ ਬੇਰੋਜ਼ਗਾਰੀ ਚਰਮ ਸੀਮਾ ਤੇ ਸੀ, ਉਹ ਯੂਪੀ 'ਚ ਸੀ। 8 ਸਾਲਾਂ 'ਚ ਸਿਰਫ ਇਹ ਪਰਿਵਰਤਨ ਆਇਆ ਯੂਪੀ ਦੇ ਵਿੱਚ ਕਿ ਅੱਜ ਉੱਥੋਂ ਦਾ ਪ੍ਰਵਾਸੀਆਂ ਦਾ ਪਲਾਇਨ ਹੈ, ਉਹ ਲਗਭਗ ਖਤਮ ਹੋ ਚੁੱਕਿਆ। ਜਿਹੜੀ ਬੇਰੋਜ਼ਗਾਰੀ ਦੀ ਦਰ ਹੈ, ਉਹ ਬਹੁਤ ਘਟ ਰਹੀ ਹੈ। ਜਿਹੜਾ ਗੈਂਗਸਟਰਵਾਦ ਸੀਗਾ, ਉਹ ਜ਼ੀਰੋ ਹੈ, ਜ਼ੀਰੋ ਟੋਲਰੈਂਸ ਤੇ ਹੈ। ਔਰ ਉਹੀ ਚੀਜ਼ਾਂ ਸਾਰੀਆਂ ਪੰਜਾਬ 'ਚ ਪਿਛਲੇ 7-8 ਸਾਲਾਂ ਦੇ ਵਿੱਚ ਚਰਮ ਸੀਮਾ ਤੇ ਪਹੁੰਚ ਗਈਆਂ। ਸੋ ਇਹ ਜਿਹੜੀਆਂ ਮੋਮੋ ਠੱਗਣੀਆਂ ਸਰਕਾਰ ਕਰ ਰਹੀ ਹੈ ਔਰ ਸੋਚਦੀ ਹੈ ਕਿ ਆਪਾਂ ਲੋਕਾਂ ਨੂੰ ਠੱਗ ਲਵਾਂਗੇ, ਦੇਖੋ, ਇੱਕ ਵਾਰੀ ਤਾਂ ਹਰ ਕੋਈ ਵਿਸ਼ਵਾਸ ਕਰ ਲੈਂਦਾ ਹੈ ਪਰ ਦੂਜੀ ਵਾਰ ਕਿਸੇ ਨੂੰ ਮੂਰਖ ਬਣਾਉਣਾ ਬੜਾ ਔਖਾ ਕੰਮ ਹੈ।
ਜੀ,
ਸਰਕਾਰ ਨੂੰ ਜਦੋਂ 27 ਦੇ ਵਿਧਾਨ ਸਭਾ ਦੇ ਚੋਣਾਂ ਆਉਣਗੀਆਂ, ਇਹਨਾਂ ਨੂੰ ਪਤਾ ਲੱਗੂਗਾ ਕਿ ਊਂਠ ਕਿਹੜੇ ਕਿਹੜੇ ਪਾਸੇ ਬੈਠਦਾ।
ਲੱਗਦਾ ਕਿ 2027 ਜੇਕਰ ਤੁਹਾਡੀ ਸਰਕਾਰ ਆਉਂਦੀ ਤਾਂ ਪੰਜਾਬ ਦੀ ਜੋ ਅਲਾਮਤਾਂ ਨੇ ਸਾਰੀਆਂ ਖਤਮ ਹੋ ਜਾਣਗੀਆਂ?
2021 ਦੇ ਵਿੱਚ ਜਦੋਂ ਅਲਾਇੰਸ ਟੁੱਟਿਆ ਅਕਾਲੀ ਦਲ ਤੇ ਬੀਜੇਪੀ ਦਾ, ਮੈਨੂੰ ਉਦੋਂ 100% ਵਿਸ਼ਵਾਸ ਸੀਗਾ। ਦੇਖੋ, ਭਾਰਤੀ ਜਨਤਾ ਪਾਰਟੀ ਨੇ ਅਲਾਇੰਸ ਨਹੀਂ ਤੋੜਨਾ ਸੀਗਾ, ਕਿਉਂਕਿ ਭਾਰਤੀ ਜਨਤਾ ਪਾਰਟੀ ਅਲਾਇੰਸ ਧਰਮ 'ਚ ਵਿਸ਼ਵਾਸ ਕਰਦੀ ਸੀਗੀ ਔਰ ਵਾਜਪਾਈ ਸਰਕਾਰ ਦੀ ਸਰਕਾਰ ਸੀ ਜਿਹਨੇ ਸਭ ਤੋਂ ਵੱਡੇ ਅਲਾਇੰਸ ਨੂੰ ਕੈਰੀ ਕੀਤਾ ਔਰ ਸਕਸੈਸਫੁਲ ਟਰਮ ਕੰਪਲੀਟ ਕੀਤਾ। ਮੋਦੀ ਸਾਹਿਬ ਬਾਦਲ ਸਾਹਿਬ ਦੀ ਬੜੀ ਰਿਸਪੈਕਟ ਰਿਗਾਰਡ ਕਰਦੇ ਸੀ ਔਰ ਇਸ ਕਰਕੇ ਉਹਨਾਂ ਨੇ ਕਿਸੇ ਵੀ ਹਾਲਤ 'ਚ ਆਪਣੇ ਵੱਲੋਂ ਪਹਿਲ ਨਹੀਂ ਕਰਨੀ ਸੀ। ਇਹ ਗੁਰੂ ਮਹਾਰਾਜ ਦੀ ਬਖਸ਼ਿਸ਼ ਹੋਈ ਹੈ ਕਿ ਪੰਜਾਬ ਦੇ ਭਲੇ ਵਾਸਤੇ ਅਕਾਲ ਪੁਰਖ ਚਾਹੁੰਦਾ ਹੈ ਕਿ ਭਾਰਤੀ ਜਨਤਾ ਪਾਰਟੀ ਸੱਤਾ ਵਿੱਚ ਆਵੇ ਔਰ ਪੰਜਾਬ ਦੇ ਲੋਕਾਂ ਦਾ ਭਲਾ ਹੋ ਸਕੇ। ਜਿਹੜਾ ਇਹ ਅਲਾਇੰਸ ਟੁੱਟਿਆ, ਉਹਦੇ ਵਿੱਚ ਪਰਮਾਤਮਾ ਦਾ ਆਸ਼ੀਰਵਾਦ ਹੈ ਔਰ ਉਹਦਾ ਰਿਜ਼ਲਟ ਹੈ ਕਿ 2022 ਦੇ ਵਿਧਾਨ ਸਭਾ 'ਚ 6% ਵੋਟ ਲੈਣ ਵਾਲੀ ਭਾਰਤੀ ਜਨਤਾ ਪਾਰਟੀ 2024 ਤੱਕ ਆਂਦੇ ਆਂਦੇ ਲਗਭਗ 19% ਵੋਟਾਂ ਤੇ ਪਹੁੰਚ ਗਈ। ਔਰ ਜੇ 2024 ਦੇ ਇਲੈਕਸ਼ਨਾਂ ਦਾ ਰਿਜ਼ਲਟ ਅਕਾਲੀ ਦਲ ਦਾ ਦੇਖ ਲਈਏ ਔਰ ਬਠਿੰਡਾ ਕਨਸਟੀਟੂਐਂਸੀ ਦੀਆਂ ਵੋਟਾਂ ਕੱਢ ਦਈਏ, ਜਿੱਥੋਂ ਸਾਡੀ ਭੈਣ ਬੀਬੀ ਹਰਸਿਮਰਤ ਕੌਰ ਬਾਦਲ ਜੀ ਜਿੱਤੇ ਸਨ, ਤਾਂ ਮੇਰੇ ਖਿਆਲ ਨਾਲ ਪੰਜਾਬ 'ਚ ਅਕਾਲੀ ਦਲ ਨੂੰ 6% ਵੋਟਾਂ ਪਈਆਂ ਨੇ। ਮੋਹਾਲੀ ਵਿੱਚ ਵੀ 2022 ਦੇ ਵਿੱਚ 9000 ਵੋਟ, ਜਦਕਿ ਮਾੜੇ ਦੌਰ ਜਿਹਨੂੰ ਸੋ ਕਾਲਡ ਆਪਾਂ ਕਹਿ ਸਕਦੇ ਹਾਂ, ਕਾਫੀ ਜਦੋਜਹਿਦ ਬੀਜੇਪੀ ਨੂੰ ਕਰਨੀ ਪਈ ਆਪਣੀ ਸਸਟੇਨੇਬਿਲਟੀ ਵਾਸਤੇ। 2022 ਦੇ ਵਿੱਚ ਵੀ ਬੀਜੇਪੀ ਨੂੰ 17,000 ਵੋਟਾਂ ਵਿਧਾਨ ਸਭਾ ਮੋਹਾਲੀ ਤੋਂ ਪਈਆਂ ਔਰ 24 ਦੇ ਇਲੈਕਸ਼ਨਾਂ ਤੱਕ ਆਉਂਦੇ ਆਉਂਦੇ ਅਕਾਲੀ ਦਲ ਲੋਕ ਸਭਾ ਦੇ ਵਿੱਚ ਮੋਹਾਲੀ ਵਿਧਾਨ ਸਭਾ ਸਿਰਫ 12,000 ਵੋਟਾਂ ਲੈ ਕੇ ਸਿਮਟ ਗਈ ਔਰ ਉੱਥੇ ਬੀਜੇਪੀ ਲਗਭਗ 37,000 ਵੋਟਾਂ ਲੈ ਕੇ ਕਿਤੇ 3 ਗੁਣਾ ਵੱਧ ਅੱਗੇ ਸੀਗੀ। ਸੋ ਜਿਹੜਾ ਤੁਸੀਂ ਇਹ ਗੱਲ ਕਰ ਰਹੇ ਹੋ, ਜਿਹੜਾ ਤੁਸੀਂ ਵਿਸ਼ੇ ਰੱਖਿਆ ਕਿ ਬੀਜੇਪੀ ਦਾ ਭਵਿੱਖ 2027, ਤੁਹਾਨੂੰ ਕੀ ਲੱਗਦਾ? ਤੁਸੀਂ ਕਿਸੇ ਪਿੰਡ 'ਚ ਚੱਲ ਜਾਓ, ਇੰਡੀਪੈਂਡੈਂਟਲੀ ਕਿਸੇ ਚੌਂਕ 'ਚ ਬੈਠ ਕੇ ਕਿਸੇ ਖੜੇ ਵਿਅਕਤੀ ਨੂੰ ਪੁੱਛ ਲਓ, ਉਹ ਕਹਿਣਗੇ ਸਾਰੇ ਦੇਖ ਲਏ, ਹੁਣ ਵਾਰੀ ਬੀਜੇਪੀ ਦੀ ਹੈ। ਔਰ ਉਹਨਾਂ ਨੂੰ ਵਿਸ਼ਵਾਸ ਹੈ ਕਿ ਜੇ ਪੰਜਾਬ ਨੂੰ ਇਸ ਨਰਕ ਚੋਂ ਕੋਈ ਕੱਢ ਸਕਦਾ, ਜਿਸ 'ਚ ਇਸ ਵੇਲੇ ਪੰਜਾਬ ਨਸ਼ਿਆਂ ਦੇ ਨਰਕ 'ਚ ਫਸਿਆ ਹੋਇਆ, ਬੇਰੁਜ਼ਗਾਰੀ ਦੇ ਨਰਕ 'ਚ ਫਸਿਆ ਹੋਇਆ, ਤੇ ਸਿਰਫ ਔਰ ਸਿਰਫ ਬੀਜੇਪੀ ਕੱਢ ਸਕਦੀ ਹੈ।
ਜੀ,
ਔਰ ਮੈਂ ਤੁਹਾਨੂੰ ਬੜੀ ਇਮਾਨਦਾਰੀ ਨਾਲ ਇਹ ਪੋਲੀਟੀਕਲ ਸਟੇਟਮੈਂਟ ਨਹੀਂ ਦੇ ਰਿਹਾ, 200% ਬੀਜੇਪੀ 2027 ਦੇ ਵਿੱਚ ਸਰਕਾਰ ਬਣਾਏਗੀ।
ਲੱਗਦਾ ਵਸ਼ਿਸ਼ਟ ਜੀ, ਕਿਉਂਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਪੰਜਾਬ ਦੇ ਕਿਸਾਨ ਹਮੇਸ਼ਾ ਹੀ ਬੀਜੇਪੀ ਦੇ ਵਿਰੋਧੀ ਰਹੇ ਹੈ। ਇੱਕ ਬੰਦੀ ਸਿੰਘਾਂ ਦਾ ਮਸਲਾ ਬੜੇ ਦੇਰ ਤੋਂ ਲਟਕਿਆ ਹੋਇਆ।
ਦੇਖੋ, ਜੇ ਪੰਜਾਬ ਦੇ ਸਮਾਜ ਬਾਰੇ, ਸਿੱਖ ਸਮਾਜ ਬਾਰੇ, ਪੰਜਾਬੀਆਂ ਬਾਰੇ ਜੇ ਕਿਸੇ ਨੇ ਪਿਛਲੇ 10-11 ਸਾਲਾਂ ਤੋਂ ਇਮਾਨਦਾਰੀ ਨਾਲ ਕੰਮ ਕੀਤਾ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੇ। ਇੱਕ ਕਾਲੀ ਸੂਚੀ ਹੁੰਦੀ ਸੀ ਜਿਹਦੇ 'ਚ ਲਗਭਗ 300-350 ਨਾਮ ਐਸੇ ਸੀ ਸਿੱਖ ਭਾਈਚਾਰੇ ਦੇ ਸਾਥੀਆਂ ਦੇ ਜਿਹੜੇ ਹਿੰਦੁਸਤਾਨ ਦੇ ਵਿੱਚ ਆ ਨਹੀਂ ਸਕਦੇ ਸੀ, ਉਹ ਹਿੰਦੁਸਤਾਨ ਵਾਸਤੇ ਉਹਨਾਂ ਨੂੰ ਖਤਰਾ ਮੰਨਿਆ ਜਾਂਦਾ ਸੀ।
ਜੀ,
ਮੋਦੀ ਜੀ ਸਰਕਾਰ ਨੇ ਆਂਦੇ ਉਸ ਸੂਚੀ ਨੂੰ ਖਤਮ ਕੀਤਾ। ਲਗਭਗ ਜਿਹੜੀ 300 ਪਲੱਸ ਲੋਕਾਂ ਦਾ ਜਿਹੜਾ ਜਿਹਦੇ ਵਿੱਚ ਨਾਂ ਸੀ, ਉਹ ਮਾਤਰ 2 ਜਾਂ 3 ਬੰਦੇ ਰਹਿ ਗਏ ਨੇ ਉਹਦੇ ਵਿੱਚ।
ਜੀ
ਔਰ ਉਹ ਜਿਹੜੇ ਬਾਕੀ ਸਾਥੀ ਸੀ ਜਿਹੜੇ ਆਪਣੇ ਪੰਜਾਬ ਦੀ ਧਰਤੀ ਨੂੰ ਮੱਥਾ ਟੇਕਣਾ ਚਾਹੁੰਦੇ ਸੀਗੇ, ਉਹ ਸੂਚੀ ਖਤਮ ਹੋਣ ਕਰਕੇ ਹੀ ਮੱਥਾ ਟੇਕ ਪਾਏ ਪੰਜਾਬ ਦੀ ਧਰਤੀ ਨੂੰ। ਉਸ ਤੋਂ ਬਾਅਦ ਜੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਣ ਦਾ ਕਿਸੇ ਨੇ ਸਭ ਤੋਂ ਵੱਡਾ ਪਹਿਲ ਕੀਤੀ ਜਾਂ ਕੰਮ ਕਰਾਇਆ, ਉਹ ਸਾਡੇ ਨਰਿੰਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਦੀ ਪਹਿਲ ਕਰਕੇ ਹੋ ਸਕਿਆ। ਸਾਡੇ ਸਾਹਿਬਜ਼ਾਦਿਆਂ ਦੇ ਬਲੀਦਾਨ ਨੂੰ ਜੇ ਅੰਤਰਰਾਸ਼ਟਰੀ ਲੈਵਲ ਤੱਕ ਜੇ ਕੋਈ ਲੈ ਕੇ ਗਿਆ ਤੇ ਹਰ ਦੁਨੀਆ ਦੇ ਵਿਅਕਤੀ ਨੂੰ ਪਤਾ ਹੋਵੇ ਕਿ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰਾਂ ਨੇ ਕਿੰਨੀ ਵੱਡੀ ਆਪਣੇ ਦੇਸ਼ ਲਈ, ਆਪਣੇ ਹਿੰਦ ਲਈ ਸ਼ਹਾਦਤ ਦਿੱਤੀ, ਉਹ ਵੀ ਨਰਿੰਦਰ ਮੋਦੀ ਦੀ ਸਰਕਾਰ ਦੇ ਸਮੇਂ ਹੋਇਆ। ਔਰ ਸਭ ਤੋਂ ਵੱਡਾ ਕੰਮ ਜਿਹੜਾ ਦੁਨੀਆ 'ਚ ਅੱਜ ਤੱਕ ਇਤਿਹਾਸ ਵਿੱਚ ਨਹੀਂ ਹੋਇਆ, ਉਹ 1984 ਦੀ ਜਿਹੜੀ ਸਿੱਖ ਨਸਲ ਖੋਰੀ ਦਾ ਜਿਹੜਾ ਮਾੜਾ ਦੌਰ ਸੀਗਾ, ਜਿਹੜੇ ਦੰਗੇ ਹੋਏ ਸੀ। ਦੇਖੋ, ਮੈਂ ਬੜੇ ਦੁੱਖ ਨਾਲ ਕਹਿਣਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਸਵਰਗੀ, ਪ੍ਰਮਾਤਮਾ ਨੂੰ ਸਵਰਗਾਂ 'ਚ ਵਾਸਾ ਦੇਵੇ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਸੀ ਜਦੋਂ ਸਿੱਖ ਦੰਗਿਆਂ ਦੇ ਦੋਸ਼ੀ ਬਰੀ ਹੋ ਗਏ।
ਜੀ, ਜੀ।
ਔਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪਹਿਲੇ ਦਿਨ ਪ੍ਰਧਾਨ ਮੰਤਰੀ ਬਣ ਕੇ ਜਿਹੜਾ ਕੰਮ ਕੀਤਾ, ਉਹ ਇੱਕ SIT ਬਣਾਈ, ਸਿੱਟ ਬਣਾਈ, ਜਿਹਦੇ ਤਹਿਤ ਕੇਸ ਦੁਬਾਰਾ ਖੋਲ੍ਹਿਆ ਗਿਆ, ਗਵਾਹੀਆਂ ਦੁਬਾਰਾ ਕਰਾਈਆਂ ਗਈਆਂ ਔਰ ਦੋਸ਼ੀਆਂ ਨੂੰ ਸਜ਼ਾ ਦਵਾਈ ਗਈ। ਸੱਜਣ ਕੁਮਾਰ ਜੀ ਸਜ਼ਾ ਕੱਟ ਰਹੇ ਨੇ, ਬਾਕੀ ਸਾਥੀ ਆਲਮੋਸਟ ਸਜ਼ਾ ਦੇ ਲਾਗੇ ਛਾਗੇ ਨੇ।
ਇਹ ਕੰਮ ਨਰਿੰਦਰ ਮੋਦੀ ਨੇ ਦੇਸ਼ ਵਾਸਤੇ, ਦੇਸ਼ ਦੇ ਸਿੱਖ ਵਾਸਤੇ ਕੀਤਾ ਔਰ ਪੰਜਾਬੀਆਂ ਵਾਸਤੇ ਕੀਤਾ। ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਣਾ, 84 ਦੇ ਦੰਗਿਆਂ ਦਾ ਇਨਸਾਫ ਦਿਵਾਉਣਾ, ਗੁਰੂ ਤੇਗ ਬਹਾਦਰ ਸਾਹਿਬ ਜਿਨ੍ਹਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ, ਜਿੱਥੇ ਉਹਨਾਂ ਦੀ ਸ਼ਹੀਦੀ ਹੋਈ ਲਾਲ ਕਿਲੇ ਵਿੱਚ, ਉੱਥੇ ਦਰਬਾਰ ਸਜਾ ਕੇ ਉਹਨਾਂ ਦਾ ਇੰਨਾ ਵੱਡਾ ਕਾਰਜਕ੍ਰਮ ਕਰਾਉਣਾ, ਇਹ ਦਰਸਾਉਂਦਾ ਹੈ ਕਿ ਮੋਦੀ ਜੀ ਕਿਸ ਤਰ੍ਹਾਂ ਨਾਲ ਸਿੱਖ ਸਮਾਜ ਦੇ ਨਾਲ ਜੁੜੇ ਹੋਏ ਨੇ।
ਜੀ ਜੀ
ਔਰ ਅਫਗਾਨਿਸਤਾਨ ਚੋਂ ਜਦੋਂ ਹਿੰਦੂ ਸਿੱਖਾਂ ਨੂੰ ਕੱਢਿਆ ਗਿਆ ਤੇ ਉਹਨਾਂ ਨੇ ਸਿਰਫ ਹਿੰਦੂ ਸਿੱਖ ਨਹੀਂ ਵਾਪਸ ਲਿਆਂਦੇ, ਜਿਹੜੇ ਗੁਰੂ ਮਹਾਰਾਜ ਦੇ ਸਰੂਪ ਸੀਗੇ ਉਹ ਵੀ ਆਪਣੇ ਸਿਰ ਤੇ ਚੱਕ ਕੇ, ਆਪਣੇ ਸਿਰ ਤੇ ਸਜਾ ਕੇ ਮੋਦੀ ਸਰਕਾਰ ਦੇ ਮੰਤਰੀ ਲੈ ਕੇ ਆਏ।
ਜੀ
ਸੋ ਇਹ ਕਨੈਕਸ਼ਨ ਹੈ ਮੋਦੀ ਸਰਕਾਰ ਦਾ ਪੰਜਾਬ ਨਾਲ, ਪੰਜਾਬੀਆਂ ਨਾਲ ਔਰ ਸਿੱਖ ਸਮਾਜ ਦਾ। ਸੋ ਮੈਨੂੰ ਕੋਈ ਦੋ ਰਾਏ ਨਹੀਂ। ਔਰ ਮੈਂ ਇੱਕ 2022 ਦਾ ਇਲੈਕਸ਼ਨ ਵੀ ਲੜਿਆ ਔਰ ਮੈਂ ਸਮਾਜ ਦੇ ਵਿੱਚ ਲਗਾਤਾਰ ਵਿਚਰ ਰਿਹਾ। ਜ਼ਿਲ੍ਹਾ ਮੋਹਾਲੀ ਪ੍ਰਧਾਨ ਦੇ ਹੋਣ ਦੇ ਨਾਤੇ ਮੇਰੇ ਖਿਆਲ ਨਾਲ ਨਹੀਂ ਐਸਾ ਕੋਈ ਪਿੰਡ ਹੋਏਗਾ ਮੋਹਾਲੀ ਵਿਧਾਨ ਸਭਾ 'ਚ ਜਿੱਥੇ ਮੈਂ ਨਾ ਗਿਆ ਵਾਂ। ਔਰ 73 ਪਿੰਡਾਂ ਦੇ ਵਿੱਚੋਂ ਲਗਭਗ 40-45 ਪਿੰਡ ਐਸੇ ਨੇ ਜਿਹੜੇ ਕਿ ਬਹੁਸੰਖਕ ਸਿੱਖ ਆਬਾਦੀ ਵਾਲੇ ਪਿੰਡ ਨੇ। ਔਰ ਜਿਸ ਤਰੀਕੇ ਨਾਲ ਮੈਨੂੰ ਮਾਨ ਸਨਮਾਨ, ਜਿਸ ਤਰੀਕੇ ਨਾਲ ਮੈਨੂੰ ਹੱਥਾਂ ਤੇ ਸਮਾਜ ਦੇ ਲੋਕ ਚੱਕ ਰਹੇ ਨੇ, ਮੈਨੂੰ ਕੋਈ ਦੋ ਰਾਏ ਨਹੀਂ। ਮੈਂ ਤਾਂ ਠੋਕ ਕੇ ਤੁਹਾਨੂੰ ਇਹ ਗੱਲ ਕਹਿ ਸਕਦਾ ਕਿ 2027 ਦੇ ਇਲੈਕਸ਼ਨਾਂ 'ਚ ਭਾਰਤੀ ਜਨਤਾ ਪਾਰਟੀ।
ਮੈਂ ਵਿਸ਼ੇਸ਼ ਜੀ ਤੁਹਾਡੀ ਇਹ ਪ੍ਰਾਪਤੀ ਤੁਸੀਂ ਗਿਣਾਈਆਂ, ਉਹਨਾਂ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ, ਪਰ ਹਾਲੇ ਵੀ ਪੰਜਾਬ ਦੇ ਬਹੁਤ ਸਾਰੇ ਹਲਕੇ ਐਸੇ ਨੇ, ਬਹੁਤ ਸਾਰੇ ਪਿੰਡ ਐਸੇ ਨੇ ਜਿੱਥੇ ਬੀਜੇਪੀ ਦਾ ਆਮ ਵਿਰੋਧ ਕੀਤਾ ਜਾਂਦਾ ਹੈ।
ਦੇਖੋ, ਮੈਨੂੰ ਤੁਸੀਂ ਪਿਛਲੇ 1 ਸਾਲ ਦੇ ਵਿੱਚ ਕਿਸੇ ਇੱਕ ਪਿੰਡ ਦਾ ਨਾਂ ਜੇ ਦੱਸ ਦਿਓਗੇ ਤੇ ਮੈਂ ਜ਼ਰੂਰ ਤੁਹਾਡੀ ਗੱਲ ਨਾਲ ਸਹਿਮਤ ਹੋ ਜਾਵਾਂਗਾ ਕਿ ਜਿੱਥੇ ਬੀਜੇਪੀ ਦਾ ਵਿਰੋਧ ਹੋਇਆ ਹੋਵੇ।
ਜੀ
ਪਿਛਲੇ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਪਿਛਲੇ ਇੱਕ ਹਫ਼ਤਾ ਪਹਿਲੇ, 5-6 ਦਿਨ ਪਹਿਲੇ, ਇੱਕ ਕਿਸਾਨ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਬਾਡੀ ਹੈਗੀ ਆ, ਉਹਨਾਂ ਨੇ ਸਾਰੀ ਪੋਲੀਟੀਕਲ ਭਾਈਚਾਰੇ ਨੂੰ ਬੁਲਾ ਕੇ, ਸਾਰੀਆਂ ਪਾਰਟੀਆਂ ਨੂੰ ਬੁਲਾ ਕੇ ਇੱਕ ਜਿਹੜੀ ਲੈਂਡ ਪੂਲਿੰਗ ਦਾ ਹੁਣ ਇੱਕ ਨਵਾਂ ਇੱਕ ਜਿਵੇਂ ਕਹਿ ਲਓ ਕਿ ਧੱਕਾ ਪੰਜਾਬ ਨਾਲ ਔਰ ਕਿਸਾਨਾਂ ਨਾਲ ਕੀਤਾ ਜਾ ਰਿਹਾ ਹੈ।
ਹਾਂ, ਮੈਂ ਉਸੇ ਵਿਸ਼ੇ ਤੇ ਆਉਣਾ ਸੀਗਾ ਕਿ ਇਸ ਲੈਂਡ ਪੂਲਿੰਗ ਨੀਤੀ ਬਾਰੇ ਤੁਹਾਡਾ ਕੀ ਪ੍ਰਤੀਕਰਮ ਹੈ, ਇਸ ਤੇ ਐਕਸ਼ਨ ਲੈ ਰਹੀ ਹੈ ਕਿ ਬੀਜੇਪੀ?
ਹਾਂਜੀ, ਮੈਂ ਦੇਖੋ, ਜੇ ਤੁਸੀਂ 5 ਦਿਨ ਪਹਿਲੇ ਦੀ ਡਾਕਟਰ ਸੁਭਾਸ਼ ਸ਼ਰਮਾ ਜਿਹੜੇ ਪ੍ਰਦੇਸ਼ ਦੇ ਵਾਈਸ ਪ੍ਰੈਜ਼ੀਡੈਂਟ ਨੇ, ਜੇ ਉਹਨਾਂ ਦਾ ਤੁਸੀਂ ਉਸ ਬੈਠਕ ਦੇ ਵਿੱਚ ਜਿਹੜਾ ਉਹਨਾਂ ਨੇ ਆਪਣੀ ਗੱਲਬਾਤ ਰੱਖੀ ਔਰ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਨਜ਼ਰੀਆ ਉਹਨਾਂ ਨੇ ਸਾਰੇ ਪੰਜਾਬ ਦੇ ਅੱਗੇ ਰੱਖਿਆ, ਉੱਤੋਂ ਜਿੰਨੀਆਂ ਵੀ ਸਮੁੱਚੀ ਸਿੱਖ ਆਪਣੇ ਕਿਸਾਨ ਜਥੇਬੰਦੀਆਂ ਨੇ, ਉਹਨਾਂ ਸਾਰੀਆਂ ਨੇ ਠੋਕ ਕੇ ਸ਼ਲਾਘਾ ਕੀਤਾ ਕਿ ਜਿਹੜਾ ਬੀਜੇਪੀ ਦਾ ਨਜ਼ਰੀਆ ਜੇ ਪੰਜਾਬ ਪ੍ਰਤੀ ਇਹ ਚੱਲ ਰਿਹਾ ਤੇ ਫਿਰ ਇਹ ਬੜੀ ਖੁਸ਼ੀ ਦੀ ਗੱਲ ਹੈ।
ਜੀ ਜੀ
ਔਰ ਮੈਂ ਤੁਹਾਨੂੰ ਬੇਨਤੀ ਕਰਾਂਗਾ ਕਿ ਤੁਸੀਂ ਜਿਹੜਾ ਉਹਨਾਂ ਦਾ ਇੱਕ ਸੰਬੋਧਨ ਹੈ ਡਾਕਟਰ ਸਾਹਿਬ ਦਾ, ਸੁਭਾਸ਼ ਸ਼ਰਮਾ ਜੀ ਦਾ, ਉਸ ਮੀਟਿੰਗ ਦਾ, ਉਹਨੂੰ ਤੁਸੀਂ ਜ਼ਰੂਰ ਦੇਖੋ।
ਜੀ ਜੀ
ਤੁਹਾਨੂੰ ਕਲੈਰਿਟੀ ਮਿਲੇਗੀ ਕਿ ਪੰਜਾਬ, ਪੰਜਾਬੀਅਤ ਔਰ ਕਿਸਾਨਾਂ ਨਾਲ ਭਾਰਤੀ ਜਨਤਾ ਪਾਰਟੀ ਪੰਜਾਬ ਕਿੰਨੀ ਤਾਕਤ ਦੇ ਨਾਲ ਖੜੀ ਹੈ।
ਵਸ਼ਿਸ਼ਟ ਜੀ, ਲੱਗਦਾ ਹੈ ਨਹੀਂ ਕਿ ਸਿਆਸਤ ਵਿੱਚ ਬਹੁਤ ਨਿਘਾਰ ਆ ਚੁੱਕਾ, ਜਿਸ ਤਰ੍ਹਾਂ ਸਦਨ 'ਚ ਗਾਲੀ ਗਲੋਚ ਕੀਤੀ ਜਾਂਦੀ ਹੈ, ਮੋਦੀ ਸਾਹਿਬ ਤੇ ਅਮਿਤ ਸ਼ਾਹ ਜੀ ਤੇ ਮੁੱਖ ਮੰਤਰੀ ਵੱਲੋਂ ਟਿੱਪਣੀਆਂ ਕੀਤੀਆਂ ਜਾਂਦੀਆਂ?
ਦੇਖੋ, ਪੰਜਾਬ ਦੇ ਲੋਕਾਂ ਨੂੰ ਰਿਸਪੈਕਟ ਨਾਲ ਦੇਖਿਆ ਜਾਂਦਾ ਸੀ ਸਾਰੀ ਦੁਨੀਆ ਦੇ ਵਿੱਚ।
ਜੀ।
ਸਰਦਾਰ ਸਾਹਿਬ ਬਹਾਦਰ ਕਹਿ ਕੇ ਬੁਲਾਇਆ ਜਾਂਦਾ ਸੀ ਪੰਜਾਬ ਦੇ ਲੋਕਾਂ ਨੂੰ। ਕੋਈ ਬੰਦਾ ਸਰਦਾਰ ਵਰਡ ਨਹੀਂ ਯੂਜ਼ ਕਰਦਾ ਸੀ, ਸਰਦਾਰ ਜੀ ਕਹਿ ਕੇ ਬੁਲਾਉਂਦਾ ਸੀ। ਮੈਨੂੰ ਬੜਾ ਦੁੱਖ ਲੱਗਦਾ ਜਦੋਂ ਮੈਂ ਪੋਲੀਟੀਕਲ ਪਾਰਟੀਆਂ ਨੂੰ ਔਰ ਉਹਨਾਂ ਦੇ ਵੱਡੇ ਨੇਤਾਵਾਂ ਨੂੰ ਗੱਲਬਾਤ ਕਰਦੇ ਦੇਖਦਾ। ਇਸ ਵੇਲੇ ਇੱਕ ਦੂਜੇ ਨੂੰ ਜਿਵੇਂ ਆਪਾਂ ਕਹਿ ਸਕਦੇ ਹਾਂ ਕਾਮੇਡੀਅਨ ਤਰੀਕੇ ਦੇ ਨਾਲ ਤੰਜ਼ ਕੱਸੇ ਜਾ ਰਹੇ ਨੇ, ਮਜ਼ਾਕ ਕੀਤੇ ਜਾ ਰਹੇ ਨੇ।
ਜੀ
ਉਹ ਸਾਡਾ ਦੁਰਭਾਗਿਆ ਹੈ। ਅਸੀਂ ਪੰਜਾਬ ਦੇ ਵੱਡੇ ਵੱਡੇ ਲੀਡਰ ਦੇਖੇ, ਭਾਵੇਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀਗੇ, ਚਾਹੇ ਇਸ ਤੋਂ ਪਹਿਲੇ ਕੈਪਟਨ ਅਮਰਿੰਦਰ ਸਿੰਘ ਸੀਗੇ, ਇੱਕ ਸਤਰ ਤੋਂ ਥੱਲੇ ਨਹੀਂ ਜਾਂਦਾ ਸੀ ਕੋਈ ਵੀ, ਔਰ ਪੰਜਾਬ ਦੇ ਹਿੱਤਾਂ ਵਿੱਚ ਸਾਰੇ ਇਕੱਠੇ ਹੁੰਦੇ ਸੀ। ਲੋਕਾਂ ਨੇ ਇਸ ਸਰਕਾਰ ਨੂੰ ਸ਼ਾਇਦ ਭਗਵੰਤ ਮਾਨ ਸਿੰਘ ਦੀ ਜਿਹੜੀ ਥੀਏਟ੍ਰਿਕਸ ਜਿਹਨੂੰ ਕਹਿੰਦੇ ਨਾ, ਮੰਚ ਦੀ ਕਲਾਕਾਰੀ ਤੋਂ ਪ੍ਰਭਾਵਿਤ ਹੋ ਕੇ ਵੋਟਾਂ ਤੇ ਪਾਤੀਆਂ, ਪਰ ਸੇਮ ਚੁਟਕਲਾ ਬਾਰ-ਬਾਰ ਸੁਣਾ ਕੇ ਲੋਕਾਂ ਨੂੰ ਭਰਮਾਇਆ ਨਹੀਂ ਜਾ ਸਕਦਾ।
ਜੀ
ਇੱਕ ਭਗਵੰਤ ਮਾਨ ਜਿਹਦੀ ਕਿੱਕਲੀ ਕਲੀਰ ਦੀ ਬੜੀ ਮਸ਼ਹੂਰ ਹੋਈ ਸੀਗੀ, ਜਿਹਦੇ ਕਰਕੇ ਜਗ੍ਹਾ ਜਗ੍ਹਾ ਮਜਮੇ ਲੱਗਦੇ ਸੀਗੇ ਸੁਣਨ ਵਾਸਤੇ ਔਰ ਲੋਕੀ ਬਾਰ-ਬਾਰ ਕਹਿੰਦੇ ਸੀਗੇ ਕਿ ਸੁਣਾਓ। ਅੱਜ ਜਿੰਨੀਆਂ ਗੱਲਾਂ ਉਹ ਤੰਜ ਆਪਣੇ ਵਿਰੋਧੀਆਂ ਦੇ ਉਸ ਕਿੱਕਲੀ 'ਚ ਪਾਉਂਦੇ ਸੀ, ਉਹ ਸਾਰੇ ਤੰਜ ਇਹਨਾਂ ਤੇ ਲਾਗੂ ਹੁੰਦੇ ਨੇ।
ਜੀ।
ਆਪਣੇ ਆਪ ਨੂੰ ਆਮ ਲੋਕਾਂ ਦੀ ਸਰਕਾਰ ਕਹਿਣ ਵਾਲੀ ਸਰਕਾਰ ਦੇਖੋ ਹਾਲ ਕੀ ਹੋਇਆ ਹੋਇਆ, ਕਿੰਨੇ ਗਨਮੈਨ ਲੈ ਕੇ ਘੁੰਮ ਰਹੇ ਨੇ, ਕਿੰਨੇ ਕਿੰਨੇ ਘਰ ਲਏ ਹੋਏ ਨੇ, ਔਰ ਜਿਸ ਤਰੀਕੇ ਨਾਲ ਦਿੱਲੀ ਤੋਂ ਵੱਡੇ ਵੱਡੇ ਬੰਦੇ ਜਿਹੜੇ ਦਿੱਲੀ ਦੇ ਲੀਡਰ ਲਿਆ ਕੇ ਪੰਜਾਬ ਦੇ ਉੱਤੇ ਹਾਵੀ ਕਰਤੇ ਨੇ, ਅਫਸਰ ਹਾਵੀ ਕਰਤੇ ਨੇ, ਕਲੀਅਰਲੀ ਦੱਸ ਰਿਹਾ ਕਿ ਪੰਜਾਬ ਕਿਹਨਾਂ ਦੇ ਹੱਥਾਂ ਦੇ ਵਿੱਚ ਖੇਡ ਰਿਹਾ ਔਰ ਲੋਕ ਦੁਖੀ ਨੇ। ਲੋਕ ਪੰਜਾਬ ਦੇ ਸਿਆਣੇ ਨੇ, ਮੌਨ ਬੈਠੇ ਨੇ। ਜਦੋਂ ਟਾਈਮ ਆਏਗਾ ਉਹਨਾਂ ਦਾ ਮੌਨ ਦਾ ਜਵਾਬ ਤੁਹਾਨੂੰ ਸਾਰਿਆਂ ਨੂੰ ਬੜਾ ਉੱਚੀ ਸੁਣਾਈ ਦੇਵੇਗਾ।
ਸੰਜੀਵ ਵਸ਼ਿਸ਼ਟ ਜੀ ਮੋਹਾਲੀ ਤੋਂ ਦਾਅਵੇਦਾਰ ਹੋਣਗੇ ਟਿਕਟ ਦੇ? ਜੇਕਰ ਦਾਅਵੇਦਾਰ ਹੁੰਦੇ ਨੇ ਤਾਂ ਸੰਜੀਵ ਵਸ਼ਿਸ਼ਟ ਦਾ ਪਰਸਨਲ ਵਿਜ਼ਨ ਕੀ ਹੈ ਮੋਹਾਲੀ ਸ਼ਹਿਰ ਨੂੰ ਲੈ ਕੇ?
ਨਹੀਂ, ਦੇਖੋ, ਮੈਂ ਭਾਰਤੀ ਜਨਤਾ ਪਾਰਟੀ ਦਾ ਸਿਪਾਹੀ ਹਾਂ। 2022 ਦਾ ਇਲੈਕਸ਼ਨ ਮੈਂ ਭਾਰਤੀ ਜਨਤਾ ਪਾਰਟੀ ਤੋਂ ਲੜਿਆ ਸੀ।
ਜੀ।
ਇਸ ਵੇਲੇ ਮੈਂ ਭਾਰਤੀ ਜਨਤਾ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਪਾਰਟੀ ਨੂੰ ਤਾਕਤਵਰ ਕਰ ਰਿਹਾ। ਤਿੰਨਾਂ ਵਿਧਾਨ ਸਭਾ ਨੂੰ ਜਿਤਾਉਣ ਦੀ ਜ਼ਿੰਮੇਵਾਰੀ ਮੇਰੀ ਹੈ ਔਰ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਮੈਂਬਰਸ਼ਿਪ ਕੈਂਪੇਨ ਸੀਗਾ, ਉਸ ਕੈਂਪੇਨ ਦੇ ਵਿੱਚ ਮੋਹਾਲੀ ਵਿਧਾਨ ਸਭਾ ਪੰਜਾਬ 'ਚ ਇੱਕ ਨੰਬਰ ਤੇ ਆਈ ਹੈ ਔਰ ਜ਼ਿਲ੍ਹਾ ਵੀ ਪੰਜਾਬ ਦੇ ਵਿੱਚ ਇੱਕ ਨੰਬਰ ਤੇ ਆਇਆ ਹੈ। ਲੋਕ ਸਭਾ ਵੀ ਪੰਜਾਬ ਦੇ ਵਿੱਚ ਜਿਹੜੀ ਹੈਗੀ ਆ, ਉਹਨੇ ਆਲਮੋਸਟ ਦੂਜੇ ਨੰਬਰ ਤੇ ਆਈ ਹੈ ਜਿਹੜੀ ਮੈਂਬਰਸ਼ਿਪ ਅਭਿਆਨ ਦੇ ਵਿੱਚ। ਸੋ ਕੁੱਲ ਮਿਲਾ ਕੇ ਪਾਰਟੀ ਬਹੁਤ ਜ਼ਬਰਦਸਤ ਔਰ ਮਿਹਨਤ ਦੇ ਤਰੀਕੇ ਦੇ ਨਾਲ ਜ਼ਿਲ੍ਹਾ ਮੋਹਾਲੀ ਦੇ ਵਿੱਚ ਕੰਮ ਕਰ ਰਹੀ ਹੈ। ਪਰਮਾਤਮਾ ਦਾ ਆਸ਼ੀਰਵਾਦ ਰਿਹਾ, ਜੋ ਪਾਰਟੀ ਹੁਕਮ ਲਾਏਗੀ। ਦੇਖੋ, ਸਾਡੀ ਪਾਰਟੀ 'ਚ ਦਾਅਵੇਦਾਰੀਆਂ ਨਹੀਂ ਹੁੰਦੀਆਂ।
ਜੀ ਜੀ
ਸਾਡੇ ਪਾਰਟੀ ਦੇ ਵਿੱਚ ਪਾਰਟੀ ਜਿਸ ਤਰੀਕੇ ਦੀ ਜਿਹੜੇ ਵਿਅਕਤੀ ਦੀ ਡਿਊਟੀ ਲਾਉਂਦੀ ਆ, ਉਸ ਤਰੀਕੇ ਦੇ ਨਾਲ ਉਹ ਵਿਅਕਤੀ ਕੰਮ ਕਰਦਾ। ਮੈਂ ਮੋਹਾਲੀ ਵਿਧਾਨ ਸਭਾ ਦਾ ਔਰ ਜ਼ਿਲ੍ਹੇ ਦਾ ਮੁੱਖ ਸੇਵਕ ਹੋਣ ਦੇ ਨਾਤੇ ਮੈਂ ਪੂਰੀ ਤਾਕਤ ਦੇ ਨਾਲ ਕੰਮ ਕਰ ਰਿਹਾ ਔਰ ਮੈਂ ਇੰਸ਼ੋਰ ਕਰਾਂਗਾ ਕਿ 2027 ਦੇ ਇਲੈਕਸ਼ਨਾਂ 'ਚ ਤਿੰਨੋਂ ਸੀਟਾਂ ਭਾਰਤੀ ਜਨਤਾ ਪਾਰਟੀ ਹਰ ਹਾਲਤ ਦੇ ਵਿੱਚ ਜਿੱਤੇ। ਔਰ ਜਿੱਥੋਂ ਤੱਕ ਵਿਜ਼ਨ ਦੀ ਗੱਲ ਹੈ, ਜੇ ਮਹਾਰਾਜ ਦਾ ਆਸ਼ੀਰਵਾਦ ਰਿਹਾ, ਜੇ ਸਿੰਘ ਸ਼ਹੀਦਾਂ ਦੇ ਸਥਾਨ ਦਾ ਮੇਰੇ ਤੇ ਆਸ਼ੀਰਵਾਦ ਰਿਹਾ ਤੇ 200% ਮੋਹਾਲੀ ਵਿਧਾਨ ਸਭਾ ਬੀਜੇਪੀ ਜਿੱਤੇਗੀ।
ਜੀ,
ਔਰ ਜੇ ਦਾਸ ਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਤੇ ਮੋਹਾਲੀ ਦੇ ਵਿੱਚ ਜੀ ਦੇਖੋ, ਬੇਸਿਕ ਜੇ ਦੇਖਿਆ ਜਾਵੇ, ਮੋਹਾਲੀ ਦੇਖਣ ਨੂੰ ਤਾਂ ਸ਼ਹਿਰ ਬਹੁਤ ਸੋਹਣਾ ਲੱਗਦਾ, ਪਰ ਜੋ ਮੋਹਾਲੀ ਦੇ ਹਾਲਾਤ ਨੇ, ਤੁਸੀਂ ਬਲੌਂਗੀ ਜਾਓ, ਬੜ ਮਾਜਰਾ ਜਾਓ, ਜੁਝਾਰ ਨਗਰ ਜਾਓ, ਤੁਸੀਂ ਜਗਤਪੁਰਾ ਜਾਓ, ਉੱਥੇ ਪੀਣ ਨੂੰ ਪਾਣੀ ਨਹੀਂ ਮਿਲਦਾ।
ਜੀ ਜੀ
ਔਰ ਜਿਸ ਤਰੀਕੇ ਦੇ ਨਾਲ ਗਾਰਬੇਜ ਜਿਹੜੀ ਡਿਸਪੋਜ਼ਲ ਦਾ ਮੋਹਾਲੀ ਦੇ ਵਿੱਚ ਹਾਲਾਤ ਬਣੇ ਹੋਏ ਨੇ, ਮਤਲਬ ਕਿ ਹਰ ਜਗ੍ਹਾ ਕੂੜਾ, ਹਰ ਜਗ੍ਹਾ ਕੂੜਾ, ਇੰਨੇ ਸੋਹਣੇ ਸ਼ਹਿਰ ਦੇ ਜੋ ਹਾਲਾਤ ਬਣਾਏ ਹੋਏ ਨੇ ਪ੍ਰੈਜ਼ੈਂਟ ਕਾਰਪੋਰੇਸ਼ਨ ਦੇ ਮੇਅਰ ਸਾਹਿਬ ਨੇ ਔਰ ਆਮ ਆਦਮੀ ਦੀ ਸਰਕਾਰ ਨੇ, ਲੋਕ ਉਹ ਤੋਂ ਦੁਖੀ ਨੇ।
ਜੀ,
ਹਿੰਦੁਸਤਾਨ ਦੇ ਵਿੱਚ ਕਿਆ ਪੰਜਾਬ ਦੇ ਕਿਸੇ ਵੀ ਸ਼ਹਿਰ 'ਚ ਇਹੋ ਜਿਹਾ ਸ਼ਹਿਰ ਨਹੀਂ ਹੈਗਾ ਜਿਹਦੇ ਵਿੱਚ ਬੱਸ ਅੱਡਾ ਨਾ ਹੋਵੇ। ਬੜੀ ਦੁੱਖ ਲੱਗਦਾ ਇਹ ਗੱਲ ਕਹਿੰਦੇ ਹੋਏ ਕਿ ਮੋਹਾਲੀ ਦੇ ਵਿੱਚ ਇੱਕ ਬੱਸ ਅੱਡਾ ਨਹੀਂ ਹੈਗਾ।
ਜੀ।
ਮੋਹਾਲੀ ਇੰਨਾ ਵੱਡਾ ਹੋ ਗਿਆ, ਮੋਹਾਲੀ 'ਚ ਲੋਕਲ ਟਰਾਂਸਪੋਰਟ ਹੈ ਨਹੀਂ। ਤੋ ਜੇ ਕਮੀਆਂ ਗਿਣਾਉਣ ਤੇ ਆਈਏ ਤੇ ਮੇਰੇ ਖਿਆਲ ਨਾਲ ਇਹ ਰੱਬ ਦੇ ਸਹਾਰੇ ਸ਼ਹਿਰ ਚੱਲ ਰਿਹਾ। ਗੁਰੂ ਮਹਾਰਾਜ ਦਾ ਆਸ਼ੀਰਵਾਦ ਮਿਲਿਆ ਤੇ ਇਹਨੂੰ ਜ਼ਰੂਰ ਬਿਹਤਰ ਕਰਾਂਗੇ।
2027 ਚ ਇੰਡੀਪੈਂਡੈਂਟ ਲੜੋਗੇ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਅਲਾਇੰਸ ਹੋਣ ਦੇ ਕੋਈ ਚਾਂਸ ਹੈਗੇ?
ਦੇਖੋ, ਇਸ ਵਿਸ਼ੇ ਤੇ ਮੈਂ ਅਧਿਕ੍ਰਿਤ ਨਹੀਂ ਆ ਕੋਈ ਵੀ ਟਿੱਪਣੀ ਕਰਾਂ।
ਜਾਖੜ ਸਾਹਿਬ ਦਾ ਬਿਆਨ ਵੀ ਹੈ ਇੱਕ ਸਾਹਮਣੇ। ਜੀ ਜੀ ਜੀ
ਸਾਨੂੰ ਜਿਹੜੀ ਪਾਰਟੀ ਵੱਲੋਂ ਡਾਇਰੈਕਸ਼ਨ ਹੈ ਔਰ ਅੱਜ ਦੀ ਡੇਟ ਦੇ ਵਿੱਚ ਪਾਰਟੀ 117 ਦੀਆਂ 117 ਸੀਟਾਂ ਦੇ ਉੱਤੇ ਬੜੀ ਡਟ ਕੇ ਮਿਹਨਤ ਕਰ ਰਹੀ ਹੈ। ਬਾਕੀ ਜਦੋਂ ਸਮਾਂ ਆਏਗਾ, ਜੇ ਕੋਈ ਵੀ ਗੱਲਬਾਤ ਹੋਏਗੀ, ਉਹ ਉੱਤਰ ਸ਼ੀਰਸ਼ ਨੇਤਰਤਵ ਨੇ ਦੇਖਣੀ ਹੈ।
ਜੀ।
ਜਾਖੜ ਸਾਹਿਬ ਨੇ ਵੀ ਆਪਣੇ ਦਿਲ ਦੀ ਭਾਵਨਾ ਰੱਖੀ ਹੈ। ਪਾਰਟੀ ਵੱਲੋਂ ਸ਼ਾਇਦ ਨਰਿੰਦਰ ਰੈਣਾ ਜੀ ਨੇ ਵੀ ਇਹੀ ਗੱਲ ਕਹੀ ਹੈ ਕਿ 117 ਦੀ 117 ਸੀਟਾਂ ਦਾ ਆਪਾਂ ਤਿਆਰੀ ਕਰ ਰਹੇ ਆ ਔਰ ਮੈਂ ਵੀ ਆਪਣੀ ਵਿਧਾਨ ਸਭਾ ਦੀ ਤਿੰਨਾਂ ਸੀਟਾਂ ਤੇ ਠੋਕ ਕੇ ਤਿਆਰੀ ਕਰ ਰਿਹਾ।
ਜੀ
ਔਰ ਦੇਖੋ, ਮੋਹਾਲੀ ਜ਼ਿਲ੍ਹੇ ਦੀ ਕਲੈਰਿਟੀ ਆ, ਇਹਦੇ ਵਿੱਚ ਜਦੋਂ ਲੋਕ ਸਭਾ ਦੇ ਇਲੈਕਸ਼ਨਾਂ 'ਚ ਬੀਜੇਪੀ ਡੇਰਾ ਬੱਸੀ ਤੇ ਇੱਕ ਨੰਬਰ ਤੇ ਆਈ ਹੈ ਲਗਭਗ 67,000 ਵੋਟਾਂ ਲੈ ਕੇ, ਔਰ ਅਕਾਲੀ ਦਲ ਚੌਥੇ ਨੰਬਰ ਤੇ ਆਇਆ ਹੈ ਲਗਭਗ 30,000 ਵੋਟਾਂ ਲੈ ਕੇ।
ਜੀ।
ਉਸੇ ਤਰੀਕੇ ਨਾਲ ਮੋਹਾਲੀ ਦੇ ਵਿੱਚ ਬੀਜੇਪੀ 37,000 ਵੋਟਾਂ ਲੈ ਕੇ ਅੱਗੇ ਹੈ, ਅਕਾਲੀ ਦਲ 12,500 ਵੋਟਾਂ ਲੈ ਕੇ ਚੌਥੇ ਨੰਬਰ ਤੇ ਆਇਆ। ਇਸੇ ਤਰੀਕੇ ਦੇ ਨਾਲ ਖਰੜ ਦੇ ਵਿੱਚ ਬੀਜੇਪੀ ਲਗਭਗ 40,300 ਵੋਟਾਂ ਲੈ ਕੇ ਅੱਗੇ ਹੈ ਔਰ ਅਕਾਲੀ ਦਲ ਲਗਭਗ 18,000 ਵੋਟਾਂ ਲੈ ਕੇ ਚੌਥੇ ਨੰਬਰ ਤੇ ਆਇਆ। ਸੋ ਇਸ ਜ਼ਿਲ੍ਹੇ ਦੇ ਵਿੱਚ alliance or no alliance does not matter, ਹੈ ਨਾ, ਸੀਟਾਂ ਬੀਜੇਪੀ ਨੇ ਲੜਨੀਆਂ। ਬਾਕੀ ਜੋ ਗੁਰੂ ਮਹਾਰਾਜ ਦਾ ਆਸ਼ੀਰਵਾਦ, ਜੋ ਸੋਚ, ਜੋ ਗੁਰੂ ਮਹਾਰਾਜ ਨੇ ਕਰਨਾ ਹੋਏਗਾ ਜਾਂ ਜਿੱਦਾਂ ਪਾਰਟੀ ਵਿਚਾਰ ਕਰੇਗੀ, ਉਹਨੂੰ ਦੇਖਾਂਗੇ।
ਧੰਨਵਾਦ ਜੀ, ਮਿਹਰਬਾਨੀ ਬਹੁਤ ਬਹੁਤ। ਸੋ ਇਸੇ ਸਾਡੇ ਨਾਲ ਜ਼ਿਲ੍ਹਾ ਮੋਹਾਲੀ ਤੋਂ ਬੀਜੇਪੀ ਦੇ ਪ੍ਰਧਾਨ ਤੇ ਜੁਝਾਰੂ ਆਗੂ ਸੰਜੀਵ ਵਸ਼ਿਸ਼ਟ, ਜਿਨ੍ਹਾਂ ਦਾ ਕਹਿਣਾ ਹੈ ਕਿ ਬੀਜੇਪੀ 117 ਸੀਟਾਂ ਤੇ ਡਟ ਕੇ ਮਿਹਨਤ ਕਰ ਰਹੀ ਹੈ। ਇਸ 2027 ਚ ਜੇਕਰ ਬੀਜੇਪੀ ਦੀ ਸਰਕਾਰ ਬਣਦੀ ਹੈ ਤਾਂ ਪੰਜਾਬ ਦਾ ਪੂਰਨ ਵਿਕਾਸ ਹੋਵੇਗਾ। ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATES news, Mohali.